ਸਭ ਤੋਂ ਪਹਿਲਾਂ ਰਾਹੁਲ ਗਾਂਧੀ ਤੋਂ। ਰਾਹੁਲ ਗਾਂਧੀ ਦੀ ਪੰਜਾਬ ਫੇਰੀ ਦਾ ਪੋਸਟਰ ਜਾਰੀ ਹੋਇਆ, ਤਾਂ ਪੋਸਟਰ ਦੇ ਵਿੱਚ ਮਨਰੇਗਾ ਮਜ਼ਦੂਰ ਦੇ ਰੂਪ ਦੇ ਵਿੱਚ ਰਾਹੁਲ ਗਾਂਧੀ ਨਜ਼ਰ ਆ ਰਹੇ ਨੇ ਔਰ ਸਿਰ ਤੇ ਉਹਨਾਂ ਨੇ ਪਰਨਾ ਬੰਨਿਆ ਹੋਇਆ ਹੈ। ਦੱਸਦੇ ਕਿ 28 ਫਰਵਰੀ ਨੂੰ ਬਰਨਾਲਾ ਦੇ ਵਿੱਚ ਕਾਂਗਰਸ ਦੀ ਰੈਲੀ ਹੋਣੀ ਹੈ ਔਰ ਉਸ ਨੂੰ ਲੈ ਕੇ ਸਿੱਧੇ ਤੌਰ ਤੇ ਪੋਸਟਰ ਹੀ ਦੱਸ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਹ ਹਮਲਾਵਰ ਹੋਣ ਵਾਲੀ ਹੈ ਰੈਲੀ ਬੀਜੇਪੀ ਤੇ ਮੌਜੂਦਾ ਕੇਂਦਰ ਸਰਕਾਰ ਤੇ, ਕਿਸ ਤਰੀਕੇ ਦੇ ਨਾਲ ਇਹ ਰੈਲੀ ਜਿਹੜੀ ਹੈ ਉਹ ਨਿਸ਼ਾਨੇ ਸਾਧੇਗੀ। ਔਰ ਬਰਨਾਲਾ ਦੇ ਵਿੱਚ ਕਾਂਗਰਸ ਦੀ ਇਹ ਰੈਲੀ ਹੋਣ ਜਾ ਰਹੀ ਹੈ। ਦੱਸ ਦਈਏ ਕਿ ਰੈਲੀ ਦੇ ਵਿੱਚ ਕੀ ਕੁਝ ਰਹੇਗਾ, ਇਹ ਪੋਸਟਰ ਦੇਖੋ ਬਹੁਤ ਕੁਝ ਬਿਆਨ ਕਰ ਰਿਹਾ ਹੈ। ਇਹ ਪੋਸਟਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੋਢੇ ਤੇ ਦੈਂਤੀ ਨਜ਼ਰ ਆ ਰਹੀ ਹੈ ਔਰ ਪਰਨਾ ਜਿਹੜਾ ਸਿਰ ਤੇ ਬੰਨਿਆ ਹੋਇਆ ਹੈ, ਮੋਢੇ ਤੇ ਗੈਂਤੀ ਨਜ਼ਰ ਆ ਰਹੀ ਹੈ, ਪਰਨਾ ਸਿਰ ਤੇ ਬੰਨਿਆ ਹੋਇਆ ਹੈ। ਮਹਾ ਰੈਲੀ ਔਰ ਮਨਰੇਗਾ ਬਚਾਓ ਸੰਗਰਾਮ, ਤਾਂ ਸਿੱਧੇ ਤੌਰ ਤੇ ਜੋ ਪੋਸਟਰ ਤੋਂ ਨਜ਼ਰ ਆ ਰਿਹਾ ਹੈ ਉਸ ਮਨਰੇਗਾ ਨੂੰ ਲੈ ਕੇ ਜੋ ਕਾਨੂੰਨ ਜੀ ਰਾਮ ਜੀ ਆਇਆ ਔਰ ਉਸ ਨੂੰ ਲੈ ਕੇ ਲਗਾਤਾਰ ਹਾਲਾਂਕਿ ਵੱਖੋ-ਵੱਖ ਰੈਲੀਆਂ 'ਚ ਅਸੀਂ ਵੇਖ ਰਹੇ ਹਾਂ ਕਿ ਇਸ ਤਰੀਕੇ ਕਾਂਗਰਸ ਪਾਰਟੀ ਹਮਲਾਵਰ ਹੈ, ਭਾਵੇਂ ਉਹ ਪੂਰੇ ਦੇਸ਼ ਪੱਧਰ ਦੀ ਗੱਲ ਕਰ ਲਈਏ, ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕਰ ਲਈਏ, ਪਰ ਦੂਜੇ ਪਾਸੇ ਇਹ ਮਹਾ ਰੈਲੀ ਵੀ ਹੋਣ ਜਾ ਰਹੀ ਹੈ, ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਜਾਣਕਾਰੀ ਮਿਲੀ ਸੀ ਕਿ ਰਾਹੁਲ ਗਾਂਧੀ ਪੰਜਾਬ ਆ ਰਹੇ ਨੇ ਔਰ ਰੈਲੀ ਕੀਤੀ ਜਾਏਗੀ, ਤਾਂ ਉਸ ਦੇ ਵਿੱਚ ਇੱਕ ਤਾਂ ਮਨਰੇਗਾ ਨੂੰ ਲੈ ਕੇ ਜੋ ਜੀ ਰਾਮ ਜੀ ਕਾਨੂੰਨ ਆਇਆ, ਦੂਸਰਾ ਯੂਐਸ ਟ੍ਰੇਡ ਡੀਲ ਦਾ ਵੀ ਜ਼ਿਕਰ ਹੋਇਆ ਕਿ ਉਸ ਨੂੰ ਲੈ ਕੇ ਵੀ ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਦੇ ਵੱਲੋਂ ਇਹ ਰੈਲੀ ਜਿਹੜੀ ਹੈ ਕੀਤੀ ਜਾਣੀ ਹੈ। ਤਾਂ ਅਜਿਹੇ ਦੇ ਵਿੱਚ ਹਾਲ ਹੀ ਫਿਲਹਾਲ ਇਸ ਗੱਲ ਕੀਤੀ ਜਾਵੇ ਪੋਸਟਰ ਦੀ, ਤਾਂ ਇਸ ਦੇ ਵਿੱਚ ਮਨਰੇਗਾ ਨੂੰ ਲੈ ਕੇ ਹੀ ਆਧਾਰਿਤ ਇਹ ਮਹਾਰੈਲੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਹਾਲਾਂਕਿ ਇੱਕ ਲੌਤਾ ਇਹ ਪੋਸਟਰ ਨਹੀਂ ਹੋਏਗਾ, ਹੋਰ ਬਹੁਤ ਸਾਰੇ ਤਰ੍ਹਾਂ ਦੇ ਇਹ ਵੀ ਦੇਖਿਆ ਜਾਂਦਾ ਕਿ ਜਦੋਂ ਵੱਡੀਆਂ ਰੈਲੀਆਂ ਹੁੰਦੀਆਂ ਨੇ ਬਹੁਤ ਸਾਰੇ ਵੱਖਰੋ ਵੱਖਰੇ ਪੋਸਟਰਸ ਤਿਆਰ ਕਰ ਲਏ ਜਾਂਦੇ ਨੇ, ਪਰ ਪਹਿਲਾ ਪੋਸਟਰ ਜਿਹੜਾ ਸਾਹਮਣੇ ਆਇਆ ਉਸ ਦੇ ਵਿੱਚ ਰਾਹੁਲ ਗਾਂਧੀ ਜੋ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਇਸ ਪੋਸਟਰ ਦੇ ਵਿੱਚ ਸਾਫ਼ ਤੌਰ ਤੇ ਮਨਰੇਗਾ ਮਜ਼ਦੂਰ ਦੀ ਤਰ੍ਹਾਂ ਉਹਨਾਂ ਨੇ ਦਿੱਖ ਲੈਣ ਦੀ ਕੋਸ਼ਿਸ਼ ਕੀਤੀ ਹੈ ਔਰ ਇਸ ਦੇ ਵਿੱਚ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਹੈ ਮਨਰੇਗਾ ਮਜ਼ਦੂਰਾਂ ਨੂੰ ਕਿ ਉਹਨਾਂ ਦੇ ਹੱਕ ਦੀ ਆਵਾਜ਼ ਜਿਹੜੀ ਹੈ ਉਹ ਕਾਂਗਰਸ ਪਾਰਟੀ ਚੁੱਕੇਗੀ। ਤਾਂ ਇਹ ਤਸਵੀਰ ਮਹਾਰੈਲੀ ਮਨਰੇਗਾ ਬਚਾਓ ਸੰਗਰਾਮ, ਸਮਾਂ ਦਿੱਤਾ ਗਿਆ ਹੈ 11 ਵਜੇ ਔਰ ਮਿਤੀ ਜਿਹੜੀ ਹੈ 28 ਫਰਵਰੀ 2026 ਹੈ ਔਰ ਸਥਾਨ ਜਿਹੜਾ ਹੈ ਬਰਨਾਲਾ। ਇਹ ਤਿੰਨ ਚੀਜ਼ਾਂ ਇਸ ਦੇ ਵਿੱਚ ਮੈਂਸ਼ਨ ਕੀਤੀਆਂ ਗਈਆਂ ਨੇ ਤੇ ਨਾਲ ਹੀ ਹੇਠਲੇ ਵਾਲੇ ਪਾਸੇ ਰਾਹੁਲ ਗਾਂਧੀ ਸਾਨੂੰ ਨਜ਼ਰ ਆ ਰਹੇ ਨੇ, ਉਹਨਾਂ ਦੇ ਸਿਰ ਤੇ ਪਰਨਾ ਹੈ ਔਰ ਸਿੱਧੇ ਤੌਰ ਤੇ ਮੋਢੇ ਤੇ ਗੈਂਤੀ ਜਿਹੜੀ ਹੈ ਸਾਨੂੰ ਨਜ਼ਰ ਆ ਰਹੀ ਹੈ, ਯਾਨੀ ਕਿ ਜਿਸ ਤਰੀਕੇ ਦੇ ਰੂਪ ਦੇ ਵਿੱਚ ਸਾਨੂੰ ਮਨਰੇਗਾ ਦੇ ਮਜ਼ਦੂਰ ਨਜ਼ਰ ਆਉਂਦੇ ਨੇ ਆਪਣਾ ਕੰਮਕਾਰ ਕਰਦੇ ਹੋਏ, ਔਰ ਉਸੇ ਰੂਪ ਦੇ ਵਿੱਚ ਰਾਹੁਲ ਗਾਂਧੀ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਵਾਰ-ਵਾਰ ਸਰਕਾਰ ਇਹ ਕਹਿ ਚੁੱਕੀ ਹੈ ਕਿ ਇਹ ਕਾਨੂੰਨ ਜਿਹੜਾ ਹੈ ਉਹ ਬਿਲਕੁਲ ਵੀ ਖਿਲਾਫਤ ਦੇ ਵਿੱਚ ਕਿਸੇ ਤਰ੍ਹਾਂ ਦੇ ਨਾਲ ਨਹੀਂ ਹੈ। ਵਿਨੇਸ਼ ਕਟਾਰੀਆ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਵਿਨੇਸ਼, ਪੋਸਟਰ ਅਸੀਂ ਵੇਖ ਰਹੇ ਹਾਂ, ਇਸ ਦੇ ਵਿੱਚ ਪੋਸਟਰ ਹੀ ਬਹੁਤ ਕੁਝ ਸੁਨੇਹਾ ਦੇ ਰਿਹਾ ਹੈ। ਰਾਹੁਲ ਗਾਂਧੀ ਅਸੀਂ ਪਹਿਲਾਂ ਵੀ ਵੇਖਿਆ ਜਦੋਂ ਕਿਸੇ ਟੈਕਸੀ ਡਰਾਈਵਰ ਦੇ ਨਾਲ ਮਿਲਦੇ ਨੇ ਤਾਂ ਟੈਕਸੀ ਡਰਾਈਵਰ ਦੇ ਵਾਂਗ ਹੀ ਉਹਨਾਂ ਦੇ ਵੱਲੋਂ ਪਹਿਰਾਵਾ ਇੱਕ ਕਿਸਮ ਦਾ ਲੈ ਲਿਆ ਜਾਂਦਾ ਹੈ, ਗੱਲਬਾਤ ਹੁੰਦੀ ਹੈ, ਕਿਸਾਨਾਂ ਦੇ ਕੋਲ ਪਹੁੰਚਦੇ ਨੇ ਉਸ ਤਰੀਕੇ ਦੇ ਨਾਲ, ਔਰ ਹੁਣ ਮਜ਼ਦੂਰਾਂ ਦੀ ਗੱਲ ਹੋਏਗੀ ਤਾਂ ਉਸ ਤਰੀਕੇ ਦਾ ਇਹ ਪੋਸਟਰ।
ਗੁਰਜੋਤ, ਦੇਖੋ, ਜਿਹੜੀ ਬਰਨਾਲਾ ਰੈਲੀ ਹੋਣ ਜਾ ਰਹੀ ਹੈ, ਉਸ ਨੂੰ ਕਾਂਗਰਸ ਦੋ ਤਰੀਕਿਆਂ ਨਾਲ ਇਨਕੈਸ਼ ਕਰਨਾ ਚਾਹ ਰਹੀ ਹੈ। ਇੱਕ ਤਾਂ ਮਨਰੇਗਾ ਮਜ਼ਦੂਰਾਂ ਦੇ ਫੇਵਰ ਦੇ ਵਿੱਚ, ਦੂਸਰਾ ਜਿਹੜੀ ਟ੍ਰੇਡ ਡੀਲ ਹੋਈ ਹੈ ਯੂਐਸ ਇੰਡੀਆ ਦੀ, ਉਸ ਦੇ ਵਿੱਚ ਜਿਹੜਾ ਕਿਸਾਨੀ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਇਸੇ ਲਈ ਇਸ ਰੈਲੀ ਨੂੰ ਕਿਸਾਨ ਮਜ਼ਦੂਰ ਰੈਲੀ ਕਿਹਾ ਜਾ ਰਿਹਾ ਹੈ ਕਿ ਮਨਰੇਗਾ ਵਾਲੇ ਮਜ਼ਦੂਰਾਂ ਦਾ ਟਾਰਗੇਟ ਵੀ ਇਨਕੈਸ਼ ਹੋਊਗਾ ਤੇ ਕਿਸਾਨਾਂ ਵਾਲਾ ਵੀ ਹੋਊਗਾ। ਸ਼ਾਇਦ ਇਹੀ ਕਾਰਨ ਹੈ ਕਿ ਜਿਹੜਾ ਪੋਸਟਰ ਦੇ ਵਿੱਚ ਰਾਹੁਲ ਗਾਂਧੀ ਦੀ ਫੋਟੋ ਲਾਈ ਗਈ ਹੈ, ਉਸ ਦੇ ਵਿੱਚ ਉਹਨਾਂ ਨੂੰ ਕਿਸਾਨ ਦੇ ਤੌਰ ਤੇ ਦਿਖਾਇਆ ਗਿਆ ਕਿ ਜਿਵੇਂ ਇੱਕ ਆਮ ਕਿਸਾਨ ਹੁੰਦਾ ਹੈ, ਸਿਰ ਤੇ ਗਮਛਾ ਬੰਨ੍ਹ ਕੇ, ਹਲ ਚੱਕ ਕੇ ਖੇਤਾਂ ਵਿੱਚ ਜਾ ਰਿਹਾ ਹੁੰਦਾ, ਉਸੇ ਤਰੀਕੇ ਨਾਲ ਰਾਹੁਲ ਗਾਂਧੀ ਨੂੰ ਉਹ ਪੋਸਟਰ ਵਿੱਚ ਪੇਸ਼ ਕੀਤਾ ਗਿਆ ਹੈ। ਪੁਸ਼ਟੀ ਇਸ ਦੀ ਹੋ ਗਈ ਸੀਗੀ ਕਿ ਬਰਨਾਲਾ ਨੂੰ 28 ਤਰੀਕ ਨੂੰ ਰੈਲੀ ਹੋ ਰਹੀ ਹੈ, 11 ਵਜੇ ਦੇ ਕਰੀਬ ਦਾ ਟਾਈਮ ਹੈ ਜਿਹੜਾ ਪੋਸਟਰ ਦੇ ਵਿੱਚ ਵੀ ਲਿਖਿਆ ਹੋਇਆ ਹੈ, ਤੇ ਇਹਨੂੰ ਇੱਕ ਤਰੀਕੇ ਨਾਲ ਇੱਕ ਕੈਂਪੇਨ ਕਿਕ ਆਫ ਕਰਨ ਲਈ ਕਿਹਾ ਜਾ ਰਿਹਾ ਕਿ ਮਨਰੇਗਾ ਨੂੰ ਲੈ ਕੇ ਤਾਂ ਕੈਂਪੇਨ ਆਲਰੇਡੀ ਚੱਲ ਹੀ ਰਹੀ ਹੈ, ਕਾਂਗਰਸ ਸਾਰੇ ਪੈਨ ਇੰਡੀਆ ਕਰ ਹੀ ਰਹੀ ਹੈ, ਨਾਲ ਹੁਣ ਟ੍ਰੇਡ ਡੀਲ ਨੂੰ ਲੈ ਕੇ ਵੀ ਕਿਸਾਨਾਂ ਦੇ ਫੇਵਰ ਵਿੱਚ ਇੱਕ ਕੈਂਪੇਨ ਕਿਕ ਆਫ ਕਰ ਰਹੀ ਹੈ ਕਾਂਗਰਸ, ਤੇ ਆਉਣ ਵਾਲੇ ਟਾਈਮ ਵਿੱਚ ਕਾਂਗਰਸ ਐਕਸਪੈਕਟ ਕਰ ਰਹੀ ਹੈ ਕਿ ਇਹ ਕੈਂਪੇਨ ਹੈ ਜਿਹੜੀ ਪੈਨ ਇੰਡੀਆ ਇੱਕ ਮੁਹਿੰਮ ਬਣੂਗੀ। ਜੀ ਗੁਰਜੀਤ।
ਬਿਲਕੁਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਵਿਨੇਸ਼, ਤਮਾਮ ਗੱਲਬਾਤ ਲਈ ਧੰਨਵਾਦ ਹੈ। ਤਾਂ ਬਿਲਕੁਲ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹ ਰੈਲੀ ਹੋਏਗੀ, ਦੱਸਣ ਦੀ ਪੋਸਟਰ ਦੇ ਰਾਹੀਂ ਕੋਸ਼ਿਸ਼ ਕੀਤੀ ਹੈ। ਸਰਵਨ ਸਿੰਘ ਪੰਧੇਰ ਸਾਡੇ ਨਾਲ ਕਿਸਾਨ ਆਗੂ ਫੋਨ ਲਾਈਨ ਤੇ ਮੌਜੂਦ ਨੇ। ਪੰਧੇਰ ਸਾਹਿਬ, ਸਵਾਗਤ ਹੈ news18 punjab ਤੇ। ਰਾਹੁਲ ਗਾਂਧੀ ਆ ਰਹੇ ਨੇ ਪੰਜਾਬ, ਬਰਨਾਲਾ 'ਚ ਰੈਲੀ ਹੋਣ ਜਾ ਰਹੀ ਹੈ 28 ਤਰੀਕ ਨੂੰ, ਉਸ ਦਾ ਪੋਸਟਰ ਆਇਆ ਹੈ ਔਰ ਉਸ ਦੇ ਵਿੱਚ ਸਿਰ ਤੇ ਪਰਨਾ ਬੰਨ੍ਹ ਕੇ ਉਹ ਪ੍ਰੋਪਰ ਇੱਕ ਅਸੀਂ ਕਹਿ ਸਕਦੇ ਇੱਕ ਮਜ਼ਦੂਰ, ਇੱਕ ਕਿਸਾਨ ਨੂੰ ਸੁਨੇਹਾ ਦੇ ਰਹੇ ਨੇ ਕਿ ਇਹ ਰੈਲੀ ਤੁਹਾਡੇ ਹੱਕ ਵਿੱਚ ਹੋਏਗੀ। ਕੀ ਕੁਝ ਕਹੋਗੇ ਜਾਂ ਕੀ ਕੁਝ ਫਸਟ ਰਿਐਕਸ਼ਨ ਹੈ ਤੁਹਾਡਾ?
ਦੇਖੋ, ਇਹਨੂੰ ਦੋ ਤਰੀਕੇ ਨਾਲ ਕਿਹਾ ਜਾ ਸਕਦਾ, ਦੱਸਿਆ ਜਾ ਸਕਦਾ ਵਾ। ਇੱਕ ਤਾਂ ਜਦੋਂ ਵੀ ਕੋਈ ਇਲੈਕਸ਼ਨ ਆ ਰਹੀ ਆ, ਸੱਤਾ ਪਕਸ਼ ਤੇ ਵਿਪਕਸ਼ ਜਿਹੜਾ ਵਾ ਉਹ ਆਪਣੇ ਆਪਣੇ ਢੰਗ ਨਾਲ ਜਿਹੜਾ ਵਾ ਆਪਣੀ ਜਿਹੜੀ ਵਿਰੋਧੀ ਧਿਰ ਦੀ ਇਹ ਪੋਜੀਸ਼ਨ ਹੋਊ ਕਿ ਜਿਹੜੀ ਉਹਨਾਂ ਦੀ ਜ਼ਮੀਨ ਖੁੱਸੀ ਹੋਈ ਆ ਉਹ ਪ੍ਰਾਪਤ ਕਰਨ ਔਰ ਉਹ ਆਪਣੀ ਤਲਾਸ਼ਣ ਸਿਆਸੀ ਪੋਜੀਸ਼ਨ ਵੀ ਕੀ ਬਣਦੀ ਹੈਗੀ ਆ, ਔਰ ਇਹਦੇ ਸੱਤਾਧਾਰੀ ਵੀ ਵੋਟਾਂ ਆ ਰਹੀਆਂ। ਪਰ ਦੇਖੋ, ਜੇ ਵਿਰੋਧੀ ਧਿਰ ਜਿਹੜੇ ਲੋਕਾਂ ਦੇ ਅਸਲ ਮੁੱਦੇ ਆ, ਭਾਵੇਂ ਨੀਤੀ ਪੱਖੋਂ ਕੋਈ ਫਰਕ ਨਹੀਂ ਹੁੰਦਾ ਕਿਸੇ ਦਾ, ਜੇ ਲੋਕਾਂ ਦੇ ਅਸਲ ਮੁੱਦੇ ਚੁੱਕਦੇ ਨੇ ਮੰਨ ਲਓ ਕਿਸੇ ਕਿਸਮ ਦੇ ਵੀ, ਤੇ ਉਹ ਅਸਲ ਮੁੱਦਿਆਂ ਤੇ ਜੇ ਕੋਈ ਇਲੈਕਸ਼ਨ ਹੁੰਦੀ ਆ ਤਾਂ ਚੰਗੀ ਗੱਲ ਹੁੰਦੀ ਆ। ਕਈ ਵਾਰੀ ਮੁੱਦੇ ਜਿਹੜੇ ਉੱਭਰਦੇ ਹੀ ਨਹੀਂ ਹੈਗੇ ਆਮ ਜਨਤਾ ਦੇ। ਪਰ ਚਲੋ ਰਾਹੁਲ ਗਾਂਧੀ ਆ ਰਹੇ, ਉਹਨਾਂ ਨੇ ਆਪਣਾ ਕਾਂਗਰਸ ਪਾਰਟੀ ਨੂੰ ਆਪਣੀ ਨੂੰ ਮਜ਼ਬੂਤ ਕਰਨਾ, ਉਹਦੇ ਹਿਸਾਬ ਨਾਲ ਉਹਨਾਂ ਨੇ ਮੁੱਦੇ ਚੁਣੇ ਹੈਗੇ ਆ। ਇਹ ਦੋ ਨਜ਼ਰੀਆ, ਹਰ ਇੱਕ ਵਿਰੋਧੀ ਧਿਰ ਨੂੰ ਵੀ ਆਪਣਾ ਪ੍ਰੋਗਰਾਮ ਕਰਨ ਦਾ ਹੱਕ ਹੈਗਾ।
ਪਰ ਦੇਖੋ ਪੰਧੇਰ ਸਾਹਿਬ, ਉਹ ਲੀਡਰ ਆਫ ਆਪੋਜੀਸ਼ਨ ਨੇ ਸੈਂਟਰ ਦੇ ਵਿੱਚ, ਔਰ ਜੋ ਰਾਹੁਲ ਗਾਂਧੀ ਕਹਿੰਦੇ ਨੇ ਸੁਭਾਵਿਕ ਤੌਰ ਤੇ ਪੂਰਾ ਦੇਸ਼ ਸੁਣਦਾ ਹੈ, ਔਰ ਇਹ ਇੰਪੈਕਟਿਵ ਕਿੰਨਾ ਇੰਪੈਕਟਫੁਲ ਰਹੇਗਾ ਇਹ ਬਹੁਤ ਆਪਣੇ ਆਪ ਦੇ ਵਿੱਚ ਅਹਿਮੀਅਤ ਰੱਖਦਾ। ਦੇਖੋ, ਬਣੇ ਰਹੋ ਸਾਡੇ ਨਾਲ। ਪ੍ਰਿਤਪਾਲ ਸਿੰਘ ਬੱਲੇਵਾਲ ਬੀਜੇਪੀ ਤੋਂ ਨੇ ਔਰ ਸੁਖਵਿੰਦਰ ਕੋਟਲੀ ਜੀ ਸਾਡੇ ਨਾਲ ਫੋਨ ਲਾਈਨ ਤੇ ਕਾਂਗਰਸ ਪਾਰਟੀ ਤੋਂ ਨੇ। ਕੋਟਲੀ ਸਾਹਿਬ, ਤੁਹਾਡਾ ਰੁਖ ਕਰਾਂਗੇ। ਪੰਧੇਰ ਸਾਹਿਬ ਕਹਿ ਰਹੇ ਨੇ ਕਿ ਦੋ ਤਰੀਕੇ ਦੇ ਨਾਲ ਇਸ ਪੋਸਟਰ ਨੂੰ ਵੇਖਿਆ ਜਾ ਸਕਦਾ ਹੈ। ਇੱਕ ਤਾਂ ਠੀਕ ਹੈ ਉਹ ਆਪਣੀ ਜ਼ਮੀਨ ਜਿਹੜੀ ਖੁੱਸੀ ਹੋਈ ਹੈ ਉਹ ਲੱਭ ਰਹੇ ਨੇ, ਦੂਸਰਾ ਸਿੱਧੇ ਤੌਰ ਤੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣ ਦੀ ਵੀ ਕੋਸ਼ਿਸ਼ ਹੈ।
ਦੇਖੋ, ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਆਉਣ ਦਾ ਜੋ ਫੈਸਲਾ ਕੀਤਾ, ਉਹਦੇ ਨਾਲ ਪੰਜਾਬ ਦੀ ਕਾਂਗਰਸ ਦੇ ਅੰਦਰ ਔਰ ਲੋਕਾਂ ਦੇ ਅੰਦਰ ਇੱਕ ਖੁਸ਼ੀ ਦਾ ਮਾਹੌਲ ਵੀ ਪੈਦਾ ਹੋਇਆ। ਜਿੱਥੋਂ ਤੱਕ ਇਹ ਕਿਹਾ ਜਾ ਰਿਹਾ ਕਿ ਸਾਥੀ ਜੀ, ਮੈਂ ਸੁਣ ਰਹੇ ਸੀ ਉਹਨਾਂ ਨੂੰ ਕਿ ਉਹ ਜ਼ਮੀਨ ਤਲਾਸ਼ ਰਹੇ ਨੇ ਜਿਹੜੀ ਉਹਨਾਂ ਦੀ ਜ਼ਮੀਨ ਖੁੱਸੀ ਹੋਈ ਹੈ। ਸ਼੍ਰੀ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਅੰਦਰ ਦੇਸ਼ ਦਾ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ ਗਿਆ ਔਰ 7 ਮੈਂਬਰ ਪਾਰਲੀਮੈਂਟ ਚੁਣ ਕੇ ਪੰਜਾਬ ਦੀ ਧਰਤੀ ਤੋਂ ਗਏ ਨੇ। ਜਿਹੜੀ ਜ਼ਮੀਨ ਕਾਂਗਰਸ ਦੀ ਸੀ, ਉਹ ਕਾਂਗਰਸ ਤੇਜ਼ੀ ਦੇ ਨਾਲ ਜਿਹੜਾ ਆ ਉਹ ਅੱਗੇ ਵਧੀ ਹੈ। ਹਾਂ, ਜੋ ਲੋਕ ਮੁੱਦੇ ਲੈ ਕੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਆ ਰਹੇ ਨੇ, ਖਾਸ ਕਰਕੇ ਕਿਸਾਨਾਂ ਦੇ ਮੁੱਦੇ ਔਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜਿਸ ਤਰੀਕੇ ਦਾ ਰਵੱਈਆ ਪਾਰਲੀਮੈਂਟ ਦੇ ਅੰਦਰ ਆਪੋਜੀਸ਼ਨ ਪ੍ਰਤੀ ਰੱਖਦੇ ਨੇ, ਔਰ ਲੇਕਿਨ ਜਿਹੜਾ ਰਾਹੁਲ ਗਾਂਧੀ ਜੀ ਨੇ ਭਾਰਤੀ ਜਨਤਾ ਪਾਰਟੀ ਨੂੰ ਕਟਹਿਰੇ ਦੇ ਅੰਦਰ ਖੜਾ ਕੀਤਾ, ਉਹਦੇ ਨਾਲ ਜਿੱਥੇ ਰਾਹੁਲ ਗਾਂਧੀ ਜੀ ਦੀ ਲੋਕਪ੍ਰਿਯਤਾ ਵਧੀ ਸੀ, ਜ਼ਮੀਨ ਅਸੀਂ ਆਪਣੀ ਖੁਦ ਤਲਾਸ਼ੀ ਨਹੀਂ, ਲੋਕਾਂ ਨੇ ਜ਼ਮੀਨ ਸਾਨੂੰ ਦਿੱਤੀ ਹੈ ਪਾਰਲੀਮੈਂਟ ਦੀਆਂ ਚੋਣਾਂ ਦੇ ਅੰਦਰ। ਹਾਂ, ਰਾਹੁਲ ਗਾਂਧੀ ਜੀ ਕਾਬਲ ਨੇਕ ਲੀਡਰ ਨੇ, ਉਹ ਪੰਜਾਬ ਆ ਰਹੇ ਨੇ, ਪੰਜਾਬ ਦੇ ਲੋਕ ਮੁੱਦੇ ਵੀ ਉੱਠਣਗੇ, ਦੇਸ਼ ਦੇ ਲੋਕ ਮੁੱਦੇ ਵੀ ਉੱਠਣਗੇ ਤੇ ਕਾਂਗਰਸ ਜਿਹੜੀ ਉਹਨਾਂ ਦੇ ਆਉਣ ਦੇ ਨਾਲ ਮਜ਼ਬੂਤ ਹੋਏਗੀ।
ਠੀਕ ਹੈ।
ਇਹ ਸਾਨੂੰ ਇੱਕ ਬਹੁਤ ਵੱਡੀ ਉਮੀਦ ਤੇ ਆਸ ਹੈ ਕਿ ਕਾਂਗਰਸ ਪਾਰਟੀ ਉਹਨਾਂ ਦੇ ਆਉਣ ਦੇ ਨਾਲ ਇੱਕ ਚੋਣਾਂ ਦਾ ਮਾਹੌਲ ਵੀ ਜਿਹੜਾ ਸ਼ੁਰੂ ਹੋ ਜਾਏਗਾ ਤੇ ਕਾਂਗਰਸ ਪਾਰਟੀ ਪੰਜਾਬ 'ਚ ਅੱਗੇ ਆਏਗੀ ਤੇ ਸਰਕਾਰ ਬਣਾਏਗੀ।
ਠੀਕ ਹੈ, ਠੀਕ ਹੈ ਕੋਟਲੀ ਸਾਹਿਬ। ਠੀਕ ਹੈ। ਬੱਲੇਵਾਲ ਸਾਹਿਬ, ਤੁਹਾਡਾ ਰੁਖ ਕਰਦੇ ਹਾਂ, ਕੀ ਕਹਿਣਾ ਚਾਹੋਗੇ? ਸਰਕਾਰ ਨੂੰ ਘੇਰਾ ਪਾਇਆ ਜਾਏਗਾ, ਅਜਿਹੇ ਕਈ ਫੈਸਲੇ ਜੋ ਨਾ ਮਨਜ਼ੂਰ ਨੇ, ਭਾਵੇਂ ਮਜ਼ਦੂਰ ਹੋਣ ਭਾਵੇਂ ਉਹ ਕਿਸਾਨ ਹੋਣ।
ਦੇਖੋ, ਜਿਹੜਾ ਪੋਸਟਰ ਦਾ ਨਾਮ ਇਹਨਾਂ ਨੇ ਰੱਖਿਆ ਵਾ, ਰੈਲੀ ਦਾ ਨਾਮ ਰੱਖਿਆ ਮਨਰੇਗਾ ਬਚਾਓ ਰੈਲੀ। ਹੁਣ ਮਨਰੇਗਾ ਬਚਾਓ ਰੈਲੀ ਕਰਨ ਆ ਰਹੇ ਨੇ ਮਾਨਯੋਗ ਰਾਹੁਲ ਜੀ, ਪਰ ਉਸ ਰੈਲੀ ਕਰਨ ਤੋਂ ਪਹਿਲਾਂ ਇਹ ਦੱਸਣ ਕਿ ਮਨਰੇਗਾ ਦੇ ਤਹਿਤ ਜਿਹੜੇ ਅੱਜ ਕੱਲ ਇਹ ਪਿੰਡੋਂ ਪਿੰਡੀ ਗਏ ਨੇ, ਹਰ ਇਲਾਕੇ ਦੇ ਵਿੱਚ ਗਏ ਨੇ ਰਾਜਾ ਵੜਿੰਗ ਹੁਣੀ, ਤੇ ਉੱਥੇ ਦੋ ਗੱਲਾਂ ਕਹਿੰਦੇ ਨੇ ਕਿ ਪਹਿਲਾਂ ਕੰਮ ਨਹੀਂ ਮਿਲਦਾ ਸੀਗਾ, 100 ਦਿਨ ਅਸੀਂ ਕੀਤਾ ਸੀ ਪਰ ਕੰਮ ਨਹੀਂ ਮਿਲਦਾ ਸੀ। ਤਾਂ ਮਤਲਬ ਮਨਰੇਗਾ ਦੇ ਤਹਿਤ ਗਰੀਬ ਮਜ਼ਦੂਰਾਂ ਨੂੰ ਕੰਮ ਨਹੀਂ ਮਿਲਿਆ। ਹੁਣ ਇਹ ਦੱਸਣ ਆ ਰਹੇ ਨੇ। ਉੱਤੇ ਸਰਕਾਰ ਕਿਹਦੀ ਸੀ ਜੀ? 25 ਦਿਨ, 30 ਦਿਨ, 35 ਦਿਨ ਚੱਕਿਆ ਹੀ ਨਹੀਂ ਮੁੱਦਾ। ਇਹ ਐਮਪੀ ਸਾਹਿਬ ਵੀ ਰਹੇ ਨੇ, ਸਾਰੇ ਰਹੇ ਨੇ, ਤੇ ਕਿਹਨੇ ਦੇਣਾ ਸੀ ਜੀ ਕੰਮ? ਇੱਥੋਂ ਦੀ ਸਰਕਾਰ ਨੇ, ਜਿਹਦੇ ਨਾਲ ਭਾਈਵਾਲ ਹੋ ਕੇ ਬੈਠੇ ਸੀਗੇ, ਉਹਦੇ ਖਿਲਾਫ ਕਰਨਾ ਰਿਹਾ। ਦੂਸਰੀ ਇਹ ਗੱਲ ਕਹਿੰਦੇ ਆ ਕਿ ਮਨਰੇਗਾ ਦੀ ਦਿਹਾੜੀ 700 ਰੁਪਇਆ ਹੋਣੀ ਚਾਹੀਦੀ ਹੈ। ਕਿ ਰਾਹੁਲ ਗਾਂਧੀ ਜੀ, ਜਿਹੜਾ ਨਾਲ ਦਾ ਸਾਡੇ ਸੂਬਾ ਹੈ, ਹਿਮਾਚਲ, ਜਿੱਥੇ ਦਿਹਾੜੀ 247 ਰੁਪਈਏ ਆ, ਕਿ ਉਹ ਸੂਬੇ ਦੀ 700 ਰੁਪਇਆ ਦਿਹਾੜੀ ਕਰਕੇ ਆਉਣਗੇ ਜੀ? ਜਿਹੜੀ ਪੰਜਾਬ 'ਚ ਆ ਕੇ ਮੰਗ ਇਹ ਕਰਦੇ ਨੇ 700 ਰੁਪਇਆ ਕਰਨ ਦੀ, ਤੇ ਉੱਥੇ 700 ਰੁਪਇਆ ਕਰਕੇ ਆਉਣਗੇ? ਜੇ ਕਰਕੇ ਆਉਣਗੇ ਫਿਰ ਤਾਂ ਕਰਨ ਦਾ ਫਾਇਦਾ ਹੈ ਜੀ, ਠੀਕ ਹੈ। ਤੇ ਸਵਾਲ ਇਹ ਹੈ ਕਿ 125 ਦਿਨ ਮੋਦੀ ਸਾਹਿਬ ਦੀ ਸਰਕਾਰ ਨੇ ਕਰਤੀ ਦਿਹਾੜੀ, ਇਸ ਚੀਜ਼ ਦਾ ਵਿਰੋਧ ਕਰਨ ਆਉਣਗੇ ਜੀ? ਇੱਕ ਚੀਜ਼ ਹੋਰ ਆ ਜੀ, ਕਹਿੰਦੇ ਹੁੰਦੇ ਜੀ ਘਪਲਾ ਬੜਾ ਜੀ, ਮੇਰੀ ਭੈਣਾਂ ਨੂੰ ਘਪਲੇਬਾਜ਼ੀ ਚੋਂ ਕੱਢਣਾ ਜੀ, ਘਪਲੇ ਹੋਏ ਆ ਜੀ, ਘਪਲੇਬਾਜ਼ੀ ਕਰਨ ਬਚਾਉਣ ਦੇ ਲਈ ਇੱਕ ਸਕੀਮ ਲਿਆਂਦੀ ਗਈ ਹੈ ਜੀ ਰਾਮ ਜੀ, ਉਹਨੂੰ ਘਪਲੇ ਹੋਇਆ ਉਹਨੂੰ ਜਸਟੀਫਾਈ ਕਰਨ ਆਉਣਗੇ ਰਾਹੁਲ ਜੀ? ਇਹ ਦੱਸਣ ਆਉਣਗੇ ਕਿ ਤਾਂ ਅਸੀਂ ਲੁੱਟ ਬਹੁਤ ਮਚਾਈ ਸੀ ਇਹ ਮਨਰੇਗਾ ਦੇ ਤਹਿਤ, ਉਹ ਬੰਦ ਕਰਤੀ ਮੋਦੀ ਸਾਹਿਬ ਨੇ, ਇਹ ਦੱਸਣ ਆਉਣਗੇ? ਸੋ ਕੁੱਲ ਮਿਲਾ ਕੇ ਇਹਨਾਂ ਦੀ ਜਿਹੜੀ ਇੰਟਰਨਲ ਗੁੱਟਬਾਜ਼ੀ ਚੱਲਦੀ ਪਈ ਹੈ ਨਾ ਗੁਰਜੋਤ, ਉਹਦੇ ਕਰਕੇ ਆ ਰਹੇ ਨੇ। ਚੰਨੀ
ਨਹੀਂ, ਉਹ ਤਾਂ ਕਹਿ ਰਹੇ ਨੇ ਕਿ ਬੂਸਟ ਮਿਲੇਗਾ ਪਾਰਟੀ ਨੂੰ, ਸਾਰੀਆਂ ਉਹ ਮਜ਼ਬੂਤੀ ਨੂੰ ਲੈ ਕੇ ਵੀ ਪਹਿਲਾਂ ਹੀ ਕਹਿ ਚੁੱਕੇ ਨੇ ਕੋਟਲੀ ਸਾਹਿਬ। ਤੇ ਯੂਐਸ ਟ੍ਰੇਡ ਡੀਲ ਨੂੰ ਲੈ ਕੇ ਕੀ ਕਹੋਗੇ? ਉਸ ਦਾ ਵੀ ਜ਼ਿਕਰ ਹੋਏਗਾ, ਉਸ ਨੂੰ ਲੈ ਕੇ ਵੀ ਲਗਾਤਾਰ ਉਹ ਆਵਾਜ਼ ਚੁੱਕ ਰਹੇ ਨੇ। ਯੂਐਸ ਟ੍ਰੇਡ ਡੀਲ, ਛੋਟਾ ਜਿਹਾ ਰਿਐਕਸ਼ਨ ਹੈ, ਉਸ ਤੋਂ ਬਾਅਦ ਮੈਂ ਪੰਧੇਰ ਸਾਹਿਬ ਕੋਲ ਜਾਣਾ। ਬਲੇਵਾਲ ਸਾਹਿਬ,
ਮੈਂ ਉਹੀ ਬੇਨਤੀ ਕਰ ਰਿਹਾ ਸੀ ਕਿ ਪਹਿਲਾਂ ਤਾਂ ਗੁੱਟਬਾਜ਼ੀ ਬਹੁਤ ਵੱਡੀ ਹੈ, ਉਹਦਾ ਹੀ ਨਹੀਂ ਪਤਾ ਲੱਗਣਾ ਕੀ ਹੋਣਾ। ਦੂਜਾ ਯੂਐਸ ਟ੍ਰੇਡ ਡੀਲ ਤੇ ਕੀ ਹੈ ਜੀ? ਯੂਐਸ ਟ੍ਰੇਡ ਡੀਲ ਤਾਂ ਹਜੇ ਜੋ ਕਿਸਾਨਾਂ ਦੇ ਹਿੱਤ ਦੇ ਵਿੱਚ ਅਸੀਂ ਫੈਸਲੇ ਕੀਤੇ, ਪੰਜਾਬ ਦੇ ਕਿਸਾਨ ਦੇ ਹਿੱਤ ਦੀ ਡੀਲ ਹੈ ਉਹ। ਪੰਜਾਬ ਦਾ ਕਿਸਾਨ ਨਹੀਂ ਇਹ ਕਹਿ ਸਕਦਾ ਕਿ ਸਾਡੇ ਹਿੱਤ ਦੀ ਡੀਲ ਨਹੀਂ ਹੋਈ, ਬਾਕੀ ਜੋ ਮਰਜ਼ੀ ਕਹੀ ਜਾਣ, ਪੰਜਾਬ ਦੇ ਕਿਸਾਨ ਦੇ ਜੇਬ 'ਚ 4 ਰੁਪਏ ਆਉਣੇ ਆ। ਉਹ ਕੀ ਕਹਿਣਗੇ? ਬਾਸਮਤੀ ਵਾਲੇ ਕਿਸਾਨੋਂ ਬਾਸਮਤੀ ਨਾ ਭੇਜਿਓ ਅਮਰੀਕਾ ਨੂੰ, ਇਸ ਟ੍ਰੇਡ ਡੀਲ ਦੇ ਤਹਿਤ ਜਾਣੀ ਆ ਤੇ 4 ਰੁਪਏ ਜੇਬ 'ਚ ਆਉਣੇ, ਇਹ ਕਹਿਣਗੇ। ਖੰਡ ਜਾਣੀ ਆ, ਇਹ ਜਾ ਕੇ ਕਹਿਣਗੇ ਜੀ। ਸੋ ਇਹ ਕੁੱਲ ਮਿਲਾ ਕੇ ਗੁਰਜੋਤ ਤੇ ਆਪ ਦੀ ਗੁੱਟਬਾਜ਼ੀ ਹੈ ਨਾ ਜਿਹੜੀ, ਉਹਦੇ ਤੇ ਵਿਰਾਮ ਲਾਉਣ ਆਉਣ ਲੱਗੇ ਕਿ ਇਕੱਠੇ ਇੱਕ ਤਸਵੀਰ ਤੇ ਫੋਟੋ ਖਿਚਾ ਲੈਣਗੇ। ਬਾਕੀ ਮੇਰੇ ਹਿਸਾਬ ਨਾਲ ਮੈਡਮ ਸਿੱਧੂ ਵਾਲੇ ਬਿਆਨ ਤੇ ਵੀ ਉਹਨਾਂ ਤੋਂ ਲੈ ਲਾਂਗੇ ਆਪਾਂ ਕਿ ਉਹਦੇ ਬਾਰੇ ਕੀ ਕਹਿ ਕੇ।
ਪੰਧੇਰ ਸਾਹਿਬ ਕੀ ਕਹਿਣਾ ਚਾਹੋਗੇ? ਕੋਈ ਮਸਲਾ ਨਹੀਂ ਹੈ ਕਹਿੰਦੇ, ਯੂਐਸ ਟ੍ਰੇਡ ਡੀਲ ਦਾ ਤਾਂ ਕੋਈ ਮਸਲਾ ਹੈ ਹੀ ਨਹੀਂ, ਬਲਕਿ ਪੈਸੇ ਆ ਰਹੇ ਨੇ, ਜਾ ਨਹੀਂ ਰਹੇ।
ਦੇਖੋ, ਜਿੱਥੋਂ ਤੱਕ ਉਹਨਾਂ ਦੀ ਫੇਰੀ ਦਾ ਸਵਾਲ, ਉਹਨੂੰ ਅੱਡ ਰੱਖ ਲਈਏ। ਜਦੋਂ ਤੱਕ ਟ੍ਰੇਡ ਡੀਲ ਆ, ਮੈਂ ਨਿਊਜ਼ 18 ਨੂੰ ਬੜੇ ਇਮਾਨਦਾਰੀ ਨਾਲ, ਜਿੱਦਣ ਬਲੀਵਾਲਾ ਸਾਹਿਬ ਬਹੁਤ ਵੱਡੇ ਮਹਾਂਪੁਰਸ਼ ਨੇ, ਅਰਥ ਸ਼ਾਸਤਰੀ ਨੇ, ਕਦੀ ਰਾਹੁਲ ਗਾਂਧੀ ਦੇ ਵੀ ਗੀਤ ਗਾਉਂਦੇ ਹੁੰਦੇ ਸੀ 2 ਸਾਲ ਪਹਿਲੋਂ, ਠੀਕ ਆ ਜੀ। ਅਸੀਂ ਨੇ ਜਿੱਥੇ ਮਰਜ਼ੀ ਆ ਜਾਓ, ਜੇ ਜਚਾ ਦੇਣ ਸਾਨੂੰ ਕਿਤੇ ਵੀ ਇਹ ਡੀਲ ਕਿਵੇਂ ਆ, ਬੋਲੀ ਜੋ ਮਰਜ਼ੀ ਜਾ, ਠੀਕ ਆ ਨਾ। ਉਹ ਟ੍ਰੇਡ ਡੀਲ ਅਸੀਂ ਵੀ ਪੜ੍ਹੀ ਹੋਈ ਆ। ਤੋਂ ਅਸੀਂ ਕਹਿੰਦੇ ਆ ਵੀ ਦੇਸ਼ ਨੂੰ ਗੁੰਮਰਾਹ ਨਹੀਂ ਕਰਨਾ। ਇਹ 80 ਕਰੋੜ ਲੋਕਾਂ ਦਾ ਭਵਿੱਖ ਜੁੜਿਆ। ਜਦੋਂ ਕਹਿਣਗੇ ਪੰਜਾਬ ਦਾ ਜਿਹੜਾ ਮਹਾਰਾਸ਼ਟਰ ਵਿੱਚ ਅੰਦੋਲਨ ਹੋਇਆ 6 ਦਿਨ, ਜਿਹੜਾ RSS ਦਾ ਹੈੱਡਕੁਆਟਰ ਘਿਰਿਆ ਰਿਹਾ, ਉਹ ਕਿਹੜੀ ਗੱਲ ਤੇ ਹੋਇਆ ਸੀ? MSP ਪ੍ਰਾਪਤੀ ਲਈ, ਕਰਜ਼ਾ ਮੁਕਤੀ ਲਈ, ਤੇ ਤੀਜਾ ਐਕਸ਼ਨ ਸੀ ਜਿਹੜੀਆਂ ਫਸਲਾਂ ਮਾਰੀਆਂ ਗਈਆਂ। ਉਹ ਪੰਜਾਬ ਵਾਲੇ ਤਾਂ ਹੈ ਨਹੀਂ ਸੀਗੇ ਉੱਥੇ। ਮੈਂ ਨਾ ਬਲੀਆ ਵਾਲੇ ਦਾ ਸਾਹਿਬ ਦਾ ਜ਼ੋਰ ਚੱਲੇ, ਇਹ ਵੀ ਗੱਲ ਲਿਆਉਣਗੇ ਵੀ ਜਦੋਂ ਅੰਗਰੇਜ਼ਾਂ ਨੂੰ ਕੱਢਿਆ 90% ਅਸੀਂ ਕੋ ਕੁਰਬਾਨੀਆਂ ਦਿੱਤੀਆਂ, ਪੂਰਾ ਦੇਸ਼ ਦਵੇ। ਬਹੁਤ ਇਤਰਾਜ਼ ਹੁੰਦਾ ਉਹਨਾਂ ਨੂੰ ਵੀ ਤੁਸੀਂ MSP ਦੀ ਗੱਲ ਕਿਉਂ ਕਰਦੇ ਜੇ। ਇਹ ਵੀ ਕਹਿਣਗੇ ਵੀ ਅੰਗਰੇਜ਼ਾਂ ਖਿਲਾਫ ਅਸੀਂ ਲੜੇ ਕਿਉਂ, ਭਾਰਤ ਪਾਕਿਸਤਾਨ ਦੀ ਜੰਗ ਵਿੱਚ ਸਾਡੇ ਬੰਦੇ ਕਿਉਂ ਵੱਧ ਸੀਗੇ, ਉਹਦੇ 'ਚ ਨਹੀਂ ਬੋਲਦੇ। ਉਹ ਕਹਿੰਦੇ ਮਰੋ ਤੁਸੀਂ ਜਿੰਨਾ ਮਰਜ਼ੀ ਦੇ। ਉਹਨਾਂ ਨੂੰ ਪਤਾ ਵਾ ਵੀ ਪੰਜਾਬ ਕੋਲੇ 13 ਕੁ ਸੀਟਾਂ ਵਾ, ਸਾਡੀ ਆਬਾਦੀ ਬੜੀ ਛੋਟੀ, ਜਿੰਨਾ ਚਿਰ ਦੇਸ਼ ਦੇ ਕਿਸਾਨ ਸਾਡਾ ਸਾਥ ਨਹੀਂ ਦਿੰਦੇ ਹੈਗੇ ਓਨਾ ਚਿਰ ਇਹ ਗੱਲ ਬਣਨ ਵਾਲੀ ਨਹੀਂ ਹੈਗੀ। ਉਹ ਘੇਰੇ ਨੂੰ ਸੁੰਗੜ ਕੇ ਪੰਜਾਬ ਤੱਕ ਰੱਖਦੇ ਨੇ। ਸੋ ਅਸੀਂ ਕਹਿੰਦੇ ਆ ਵੀ ਇਹਦੇ ਵਿੱਚ 80 ਕਰੋੜ ਲੋਕ ਬਰਬਾਦ ਹੋਣੇ ਨੇ। ਸੋਇਆਬੀਨ ਵੀ ਆ, ਉਹਦੇ ਵਿੱਚ ਮੱਕਾ ਵੀ ਆ। ਮੱਕੀ ਤੇ ਬੜਾ ਮਾਹਰਾਨਾ ਦਾਅਵਾ ਕਰਦੇ ਨੇ ਵੀ ਇੱਥੇ ਤਾਂ ਜੀ ਇਕੱਲੀ ਪੈਦਾਵਾਰ ਹੀ 1 ਪੁਆਇੰਟ ਇੰਨੀ ਹੁੰਦੀ ਆ ਮੱਕੀ। ਮੈਂ ਕਹਿੰਦਾ MSP ਦੇਣ, ਇਹ ਪੰਜਾਬ ਹੀ ਮੱਕੀ ਦੀਆਂ ਲਾਈਨਾਂ ਲਾ ਦੂ। ਪੰਜਾਬ ਨੂੰ ਕਹੋ ਬੰਦੇ ਪੈਦਾ ਕਰਨ ਨੂੰ, ਉਹ ਬੰਦੇ ਪੈਦਾ ਕਰ ਦੂ।
ਪੰਧੇਰ ਸਾਹਿਬ,
ਇਹ ਹਰਿਆਣੇ ਦੇ ਵਿੱਚ ਕਹਿੰਦੇ 34 ਫਸਲਾਂ ਖਰੀਦੀਆਂ ਜਾਂਦੀਆਂ, ਉੱਥੇ ਘਪਲਾ ਹੋ ਗਿਆ, 1600 ਤੋਂ 600 ਰੁਪਈਆ ਘੱਟ ਮਿਲਿਆ, ਪੂਰੀ ਦੁਨੀਆ ਜਾਣ ਰਹੀ ਆ।
ਪੰਧੇਰ ਸਾਹਿਬ,
ਤਾਂ ਕਹਿਣ ਨੂੰ ਜੋ ਮਰਜ਼ੀ ਬੋਲੀ ਜੀ, ਇਹ ਬੇਲੋੜੀਆਂ ਇੱਕ ਦੂਜੇ ਦੇ ਖਿਲਾਫ ਬੋਲੀਏ। ਮੈਂ ਕਹਿੰਦਾ ਗਰਾਊਂਡ ਤੇ ਜਿੱਦਣ ਮਰਜ਼ੀ ਆਉਣ ਬਲੀਆ ਵਾਲਾ ਸਾਹਿਬ, ਜਿੱਦਣ ਮਰਜ਼ੀ ਆ ਜਾਣ, ਇਹ ਸਾਨੂੰ ਡਿਬੇਟ 'ਚ ਹਰਾ ਦੇਣ, ਮੰਨ ਕੇ ਜਾਵਾਂਗੇ।
ਹੂੰ ਹੂੰ ਠੀਕ ਹੈ, ਰਿਐਕਸ਼ਨ ਲੈਣੇ। ਹਾਂਜੀ, ਠੀਕ ਹੈ।
ਇਹਨਾਂ ਸਾਹਮਣੇ ਕੱਲੀ ਕੱਲੀ ਡੀਲ ਇਹਨਾਂ ਸਾਹਮਣੇ ਰੱਖਾਂਗੇ।
ਹੂੰ ਹੂੰ
ਉਹ ਠੀਕ ਹੈ, ਤੁਹਾਡੀ ਵੱਡੀ ਤੁਹਾਡਾ ਮੀਡੀਆ ਤੁਹਾਡੇ ਗੁਣਗਾਨ ਗਾਉਂਦਾ ਹੈ, ਠੀਕ ਆ, ਅਸੀਂ ਤਾਂ ਇਹ ਮੰਨਦੇ ਹਾਂ, ਪਰ ਸੱਚ ਇਹ ਆ ਵੀ ਇਹ ਸਮਝੌਤਾ ਨਹੀਂ ਮਾੜਾ ਜਿੰਨੇ ਤਿੰਨ ਕਾਲੇ ਕਾਨੂੰਨ ਸੀਗੇ।
ਹੂੰ ਬੱਲੇਵਾਲ ਸਾਹਿਬ। ਹੂੰ ਹੂੰ
ਬਾਕੀ ਜੇ ਚੈਨਲਾਂ ਤੇ ਡਿਬੇਟ ਚੱਲਦੀ ਆ ਯੂਐਸ ਡੀਲ ਜਾਂ ਮਨਰੇਗਾ, ਚੰਗੀ ਗੱਲ ਆ, ਲੋਕਾਂ ਦੇ ਮੁੱਦੇ ਜੇ ਆਉਂਦੇ ਆ ਡਿਬੇਟ ਦੇ ਵਿੱਚ ਤੇ ਅਸੀਂ ਇਹਨੂੰ ਮਾੜਾ ਨਹੀਂ ਕਹਿੰਦੇ ਹੈਗੇ।
ਹੂੰ ਚਲੋ ਠੀਕ ਹੈ, ਰਿਐਕਸ਼ਨ ਲੈਣੇ ਆ ਬੱਲੇਵਾਲ ਸਾਹਿਬ। ਦੇਖੋ, ਉਹਨਾਂ ਨੇ ਤਾਂ ਸਿਰੇ ਤੋਂ ਨਕਾਰ ਦਿੱਤਾ।
ਮੇਰੀ ਬੇਨਤੀ, ਮੈਂ ਤਾਂ ਬੇਨਤੀ ਇੱਕ ਕਰਦਾ ਪੰਧੇਰ ਸਾਹਿਬ, ਜਿੱਦਣ ਤੁਸੀਂ ਕਹੋ ਪੰਜਾਬ ਨਾਲ ਸੰਬੰਧਿਤ ਜਿਹੜੇ ਮੁੱਦੇ ਦੇ ਉੱਪਰ ਯੂਐਸ ਟ੍ਰੇਡ ਡੀਲ ਦੇ ਤਹਿਤ ਤੁਹਾਨੂੰ ਨੁਕਸਾਨ ਲੱਗਦਾ ਹੈ, ਜਗ੍ਹਾ ਤੁਹਾਡੀ, ਟਾਈਮ ਵੀ ਤੁਸੀਂ ਦੱਸਿਓ, ਨਿਊਜ਼ 18 ਦਾ ਪਲੇਟਫਾਰਮ ਲੈ ਲਿਓ, ਮੈਂ ਆਉਣ ਨੂੰ ਤਿਆਰ ਹਾਂ ਤੇ ਤੁਸੀਂ ਆ ਜਿਓ, ਆਪਾਂ ਕਰ ਲਾਂਗੇ ਚਰਚਾ, ਇਹ 1 to 1 ਕਰਾਂਗੇ, ਮੈਨੂੰ ਕੋਈ ਦਿੱਕਤ ਨਹੀਂ।
ਹੂੰ
ਦੂਜੀ ਗੱਲ ਮੱਕੀ ਦੀ ਗੱਲ ਕੀਤੀ ਪੰਧੇਰ ਸਾਹਿਬ, 2024 ਦੀ ਮੀਟਿੰਗ 'ਚ ਤੁਸੀਂ ਪਾਰਟ ਸੀਗੇ ਤੇ ਕੇਂਦਰ ਸਰਕਾਰ ਮੱਕੀ ਤੇ MSP ਦੇਣ ਨੂੰ ਤਿਆਰ ਵੀ ਹੋ ਗਈ ਸੀ ਤੇ ਮੱਕੀ ਖਰੀਦਣ ਨੂੰ ਵੀ ਤਿਆਰ ਹੋ ਗਈ ਸੀ। ਮਨਾ ਕੌਣ ਕਰਕੇ ਆਇਆ ਸੀ ਜੀ? ਇਹ ਵੀ ਦੱਸ ਦਿਓ ਨਾ ਲੋਕਾਂ ਨੂੰ ਕਿ ਉਸ ਵੇਲੇ ਅਸੀਂ ਨਕਾਰ ਕੇ ਆਏ ਸੀ ਕਿ ਮੱਕੀ ਦੀ ਫਸਲ ਅਸੀਂ
ਇਹਦਾ ਪੱਖ ਲੈ ਲਿਓ ਮੇਰਾ ਹੁਣ।
ਹੂੰ ਹੂੰ
ਖਰੀਦਣੀ ਨਹੀਂ ਖਰੀਦਣੀ। ਤੁਸੀਂ ਮੈਂ ਫਿਰ ਗੱਲ ਕਰਨਾ, ਮੈਂ ਪੰਜਾਬੀ ਹਾਂ, ਪੰਜਾਬ ਦੀ ਗੱਲ ਕਰੂੰ। ਤੁਸੀਂ ਚੱਕਿਆ ਹੋਇਆ ਬੀੜਾ ਸਾਰੇ ਦੇਸ਼ ਦਾ, ਮੈਂ ਤੁਸੀਂ ਮੁਬਾਰਕ, ਤੁਸੀਂ ਕੇਂਦਰ ਦੇ ਨੇਤਾ ਬਣੋ, ਮੈਂ ਪੰਜਾਬ ਦਾ, ਮੈਂ ਪੰਜਾਬ ਦਾ।
ਚਲੋ ਆਪਾਂ ਨਾਲ ਨਾਲ ਜਵਾਬ ਲੈ ਲਈਏ, ਬਿਹਤਰ ਹੋਏਗਾ। ਬੱਲੇਵਾਲ ਸਾਹਿਬ, ਨਾਲ ਨਾਲ ਜਵਾਬ ਲੈ ਲਈਏ, ਵਾਪਸ ਆ ਜਾਂਦੇ ਤੁਹਾਡੇ ਕੋਲ, ਤੁਹਾਡੇ ਕੋਲ ਵਾਪਸ ਆ ਜਾਂਦੇ, ਸਮਾਂ ਬਹੁਤ ਸੀਮਤ ਹੈ।
ਮੇਰੀ ਇੱਕ 10 ਸੈਕਿੰਡ, 10 ਸੈਕਿੰਡ ਜੀ, 10 ਸੈਕਿੰਡ, 10 ਸੈਕਿੰਡ, ਸਿਰਫ 10 ਸੈਕਿੰਡ।
ਪੰਧੇਰ ਸਾਹਿਬ, ਮਨਾ ਕਰਕੇ ਆਏ ਸੀ ਮੱਕੀ ਨੂੰ ਲੈ ਕੇ ਜੋ ਦਾਅਵਾ ਕਰ ਰਹੇ ਨੇ ਬੱਲੇਵਾਲ ਸਾਹਿਬ।
ਦੇਖੋ, ਇਹ ਜੋ ਮਰਜ਼ੀ ਕਹਿਣ, ਅੱਜ ਵੀ ਉਹਦੀ ਪ੍ਰੋਸੀਡਿੰਗ ਘਲਾ ਦੇਣ ਜਿੰਨੀ ਪਈ ਇਹਨਾਂ ਕੋਲ, ਉਹਦੀ ਵੀਡੀਓ ਰਿਕਾਰਡਿੰਗ ਹੋਈ ਮੀਟਿੰਗ। ਇਹ ਕੰਟੈਕਟ ਫਾਰਮਿੰਗ ਸੀਗੀ, ਇਹ ਕੰਟਰੈਕਟ ਫਾਰਮਿੰਗ ਕਰਨਾ ਚਾਹੁੰਦੇ ਸੀ।
ਹੂੰ ਹੂੰ ਹੂੰ
ਆਲਰੇਡੀ ਇਹ ਰਾਜਸਥਾਨ ਤੇ ਹਰਿਆਣਾ 'ਚ ਲਾਗੂ ਹੈਗੀ। ਅਸੀਂ ਕੰਟਰੈਕਟ ਫਾਰਮਿੰਗ ਤੋਂ ਪਛਾਣਦੇ ਸੀ।
ਹੂੰ ਚਲੋ ਠੀਕ ਹੈ ਪੰਧੇਰ ਸਾਹਿਬ।
ਇਹ ਚਾਹੇ ਲੀਗਲ ਗਰੰਟੀ ਕਾਨੂੰਨ ਬਣਾ ਦੇਣ, ਚਾਹੇ ਕੁਝ ਵੀ ਕਰ ਦੇਣ, ਉਹ ਕੰਟਰੈਕਟ ਫਾਰਮਿੰਗ ਸੀ, ਇਸ ਕਰਕੇ ਮਨਾ।
ਹੂੰ ਹੂੰ ਰੋਕ ਲੈਂਦੇ ਆ। ਬੱਲੇਵਾਲ ਸਾਹਿਬ, ਬੱਲੇਵਾਲ ਸਾਹਿਬ, ਜਲਦੀ ਜਲਦੀ ਥੋੜਾ ਕਨਕਲੂਡ ਕਰੋ।
ਮੈਂ ਉਹੀ ਗੱਲ ਕਹਿ ਰਿਹਾ ਜੀ, ਕੰਟੈਕਟ ਫਾਰਮਿੰਗ punjab ਦਾ ਕਿਸਾਨ ਕਰਦਾ ਨਹੀਂ ਪਿਆ ਇਸ ਵੇਲੇ ਜੀ?
ਹੂੰ
ਬਾਕੀ ਆਪਾਂ ਕਰਦੇ ਨਹੀਂ, ਆਪਾਂ ਗੰਨੇ ਦੀ ਡੀਲਿੰਗ ਕੀਤੀ ਨਹੀਂ ਹੋਈ ਜੀ ਮਿੱਲਾਂ ਦੇ ਨਾਲ। ਆਪਾਂ ਕੀ ਗੱਲਾਂ ਕਰਦੇ ਆ ਪੰਧੇਰ ਸਾਹਿਬ, ਥੋੜੀ ਸੋਚ ਕਰੋ। ਮਾਰਕਫੈੱਡ ਸਿੱਧੀ ਖਰੀਦ ਕਰ ਲਏ ਮੱਕੀ ਦੀ, ਤੇ ਮਾਰਕਫੈੱਡ ਨਾਲ ਆਪਾਂ ਕੇਂਦਰ ਸਰਕਾਰ ਆਪਣੀ ਏਜੰਸੀ ਦੇ ਤੌਰ ਤੇ ਉੱਪਰ ਹੀ ਖਰੀਦਦਾ, FCI ਜਿਹੜੀ ਲੈ ਕੇ ਜਾਂਦੀ ਹੈ ਕਣਕ ਝੋਨਾ ਵੀ, ਉਹ ਵੀ ਕੰਟਰੈਕਚੁਅਲ ਆ। ਇੱਕ ਗੱਲ ਸਮਝੋ, ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰੋ ਇਹ ਗੱਲਾਂ ਨੂੰ ਲੈ ਕੇ।
ਚਲੋ ਠੀਕ ਹੈ, ਇਹ ਚਰਚਾ ਬਹੁਤ ਵੱਡੀ ਹੈ।
ਕੰਟਰੈਕਚੁਅਲ ਤਾਂ ਤੁਸੀਂ ਛੱਡਿਆ ਜਗ੍ਹਾ।
ਨਹੀਂ, ਗੰਨੇ ਨਾਲ ਨਾ ਮਿਲਾਓ, ਉਹ ਮਿੱਲਾਂ ਦਾ ਐਗਰੀਮੈਂਟ ਆ, ਦੋਵੇਂ ਅੱਡੋ ਅੱਡ ਨੇ, ਜੋ ਮਰਜ਼ੀ ਬੋਲੀ ਜਾਓ।
ਦੂਜੀ ਸਰ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ ਗੁਰਜੋਤ ਜੀ, ਮੈਂ ਇਹਨਾਂ ਦਾ ਚੈਲੰਜ ਕਬੂਲ ਕਰ ਰਿਹਾ।
ਬਸ ਠੀਕ ਆ ਜੀ, ਅਸਲੇ ਨਿਊਜ਼ 18 ਫੈਸਲਾ ਕਰੇ ਜਿੱਦਣ ਮਰਜ਼ੀ ਕਰਨਾ।
ਪੰਧੇਰ ਸਾਹਿਬ, ਜਗ੍ਹਾ ਤੁਹਾਡੀ, ਜਗ੍ਹਾ ਤੁਹਾਡੀ, ਟਾਈਮ ਤੁਹਾਡਾ, ਜਿੱਦਣ ਕਹੋਗੇ ਆਪਾਂ ਇੱਕ ਇੱਕ ਕੰਮ ਕੱਲੇ ਕੱਲੇ ਆ ਕੇ ਡਿਸਕਸ ਕਰਾਂਗੇ, ਕੱਲੇ ਕੱਲੇ ਪੁਆਇੰਟ ਤੇ, ਭੱਜਿਓ ਨਾ।
ਨਹੀਂ, ਤੁਸੀਂ ਜਗ੍ਹਾ ਜਗ੍ਹਾ ਵੀ ਤੁਹਾਡੀ ਰਹਿਣੀ ਆ, ਸਾਡੀਆਂ ਜਗ੍ਹਾ ਕਿੱਥੇ ਹੁੰਦੀਆਂ, ਤੁਸੀਂ ਕਿੰਨੇ ਮੰਗਣੀ। ਬਿਲਕੁਲ ਨਹੀਂ ਜੀ, ਮੀਡੀਆ ਵਿੱਚ ਹੋਵੇ, ਪੂਰੇ ਦੇਸ਼ ਦੇ ਸਾਹਮਣੇ ਜਾਵੇ ਗੱਲ, ਜੋ ਇਸ ਡੀਲ ਜਾਵੇ, ਤੁਸੀਂ ਆਪਣਾ ਪੱਖ ਰੱਖਿਓ, ਅਸੀਂ ਆਪਣਾ ਰੱਖਾਂਗੇ।
ਇਹ ਚੈਲੰਜ ਕਰਕੇ ਚੱਲਿਆ ਜੀ। ਮੈਂ ਕਿਹਾ ਜੀ ਚੈਲੰਜ news18 ਤੇ ਰੱਖ ਲਿਓ, ਜਿੱਥੇ ਮਰਜ਼ੀ ਰੱਖ ਲਿਓ, ਸਾਰਾ ਮੀਡੀਆ ਬੁਲਾ ਲਿਓ। ਮੈਂ ਕਿਹਾ ਸਾਰਾ ਮੀਡੀਆ ਬੁਲਾ ਲਿਓ ਦੇਸ਼ ਦਾ।
ਇਹ ਦੁਨੀਆ ਫੈਸਲਾ ਕਰ ਲਓ ਵੀ ਤੁਹਾਡਾ ਪੱਖ ਹੁਣ ਵੀ ਤਾਂ ਬਲੀਆ ਵਾਲਾ ਸਾਹਿਬ, ਹੁਣ ਵੀ ਤਾਂ ਲੋਕਾਂ 'ਚ ਤੁਹਾਡਾ ਸਾਡਾ ਪੱਖ ਜਾ ਰਿਹਾ।
ਪੰਧੇਰ ਸਾਹਿਬ, ਮੇਰੀ ਗੱਲ ਸੁਣ ਲਓ ਹੁਣ, ਮੇਰੀ ਗੱਲ ਸੁਣ ਲਓ, ਮੇਰੀ ਬੇਨਤੀ ਸੁਣ ਲਓ, ਪੂਰੇ ਦੇਸ਼ ਦਾ ਮੀਡੀਆ ਬੁਲਾ ਲਿਓ, ਬਲੀ ਵਾਲਾ ਆਊਗਾ, ਆਪਾਂ ਦੋਹੇ ਬੈਠਾਂਗੇ, ਆਪਾਂ ਦੋਹੇ ਬੈਠਾਂਗੇ।
ਤੇ ਪੰਜਾਬੀ ਇੰਨੇ ਕਮਲੇ ਨਹੀਂ ਕਿ ਤੁਸੀਂ ਠੀਕ ਹੋਗੇ ਤੁਹਾਡੇ ਨਾਲ ਹੋਣਗੇ, ਤੇ ਅਸੀਂ ਠੀਕ ਹੋਵਾਂਗੇ ਸਾਡੇ ਨਾਲ ਹੋਣ, ਐ ਨਹੀਂ ਕੋਈ ਰੌਲਾ।
ਮੈਨੂੰ ਦੱਸ ਦਿਓ ਪੰਜਾਬ ਦੇ ਲਈ ਕਿੱਥੇ ਘਾਤਕ ਹੈ ਇਹ ਡੀਲ, ਕਿੱਥੇ ਕਿੱਥੇ ਘਾਤਕ ਹੈ ਇਹ ਡੀਲ?
ਠੀਕ ਆ, ਤੁਹਾਡਾ ਪਲੇਟਫਾਰਮ ਵੱਡਾ, ਤੁਹਾਡੀ ਆਵਾਜ਼ ਸਾਡੇ ਨਾਲੋਂ ਜ਼ਿਆਦਾ ਵੱਡੀ ਆ, ਉਹ ਵੱਖਰੀ ਗੱਲ ਆ।
ਪੂਰੇ ਦੇਸ਼ ਦਾ ਮੀਡੀਆ ਬੁਲਾ ਲਿਓ, ਜਿੱਥੇ ਕਹੋਗੇ ਬਲੀ ਵਾਲਾ ਉੱਥੇ ਆਊਗਾ, ਜਿੱਥੇ ਕਹੋਗੇ ਬੁਲਾਓਗੇ। ਤੇ ਮੈਂ ਦੱਸੂਗਾ ਪੰਜਾਬ ਦੇ ਕਿਸਾਨਾਂ ਦੇ ਲਈ ਕਿੱਥੇ ਲਾਹੇਵੰਦ ਹੈ, ਤੇ ਤੁਸੀਂ ਦੱਸੋ ਪੰਜਾਬ ਦੇ ਕਿਸਾਨਾਂ ਲਈ ਕਿੱਥੇ ਹਾਨੀਕਾਰਕ ਹੈ।
ਠੀਕ ਆ ਜੀ, ਓਕੇ।
ਆਪਾਂ ਦੋਹੇ ਬੈਠਾਂਗੇ, ਇੱਕ ਦੂਜੇ ਨੂੰ ਮਨਾ ਕੇ ਉੱਠਾਂਗੇ। ਜਗ੍ਹਾ ਤੁਹਾਡੀ, ਟਾਈਮ ਤੁਹਾਡਾ, ਜਿੱਦਣ ਕਹੋਗੇ ਮੈਂ ਆਉਣ ਨੂੰ ਤਿਆਰ ਆ ਭਰਾ ਜੀ।
ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਬਹੁਤ ਬਹੁਤ ਸਾਰੇ ਮਹਿਮਾਨਾਂ ਦੇ ਜੁੜਨ ਲਈ, ਧੰਨਵਾਦ ਹੈ।
ਚੈਲੰਜ ਕਬੂਲ ਹੈ ਮੈਨੂੰ ਤੁਹਾਡਾ।
ਤਾਂ ਇਹ ਗੱਲਬਾਤ ਹੋਈ ਹੈ ਅਸਲ ਦੇ ਵਿੱਚ ਰਾਹੁਲ ਗਾਂਧੀ ਜੋ ਆ ਰਹੇ ਨੇ, 28 ਫਰਵਰੀ ਨੂੰ ਆ ਰਹੇ ਨੇ, ਪੰਜਾਬ ਆ ਰਹੇ ਨੇ, ਬਰਨਾਲਾ ਦੇ ਵਿੱਚ ਇਹ ਵੱਡੀ ਰੈਲੀ ਹੋਣੀ ਹੈ ਔਰ ਸਿੱਧੇ ਤੌਰ ਤੇ ਕਿਸਾਨ ਔਰ ਮਜ਼ਦੂਰ ਦੀ ਗੱਲ ਰੱਖੀ ਜਾਏਗੀ, ਜਿਸ ਨੂੰ ਲੈ ਕੇ ਚਰਚਾ ਹੋਈ।